ਸਤਿ ਸ੍ਰੀ ਅਕਾਲ ਜੀ। Deep Marriage bureau, ਆਪਣੇ ਲੜਕੇ ਲੜਕੀਆਂ ਦੀ ਐਡ ਪਵਾਉਣ ਲਈ ਸਾਡੇ WhatsApp number ਅਠਾਨਵੇਂ ਪੰਜ ਸੌ ਬਵੰਜਾ ਚੌਵੀ ਜ਼ੀਰੋ ਉਨੱਤੀ ਤੇ ਸਿਰਫ ਮੈਸੇਜ ਕਰਿਆ ਕਰੋ ਜੀ। ਸਾਡਾ ਕੰਮ ਆ ਜੀ ਸਿਰਫ ਐਡ ਦੇਣਾ, ਪੁੱਛ ਪੜਤਾਲ ਜੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਅੱਜ ਜੀ ਅਸੀਂ ਇੱਕ ਰਿਸ਼ਤਾ ਲੈ ਕੇ ਆਏ ਹਾਂ, ਲੜਕੀ ਦਾ ਰਿਸ਼ਤਾ। ਨਾਮ ਲੜਕੀ ਦਾ ਗੁਪਤ ਰੱਖਿਆ ਗਿਆ ਜੀ। ਜਨਮ ਉੱਨੀ ਸੌ ਨੱਬੇ ਦਾ, ਪੜ੍ਹਾਈ ਪਲੱਸ ਟੂ ਪਾਸ ਨੇ, ਕੱਦ ਪੰਜ ਫੁੱਟ ਚਾਰ ਇੰਚ ਆ, ਭੈਣ ਇੱਕ ਆ, ਭਰਾ ਇੱਕ ਆ। ਕਾਸਟ ਇਹਨਾਂ ਦੀ ਜੱਟ ਸਿੱਖ ਆ। ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਲੜਕੇ ਦੀ ਭਾਲ ਆ। ਵਧੇਰੇ ਜਾਣਕਾਰੀ ਲਈ ਜੀ ਸਾਡੇ Marriage bureau ਦੇ ਨੰਬਰ ਤੇ ਸਿਰਫ ਮੈਸੇਜ ਕਰੋ ਅਠਾਨਵੇਂ ਪੰਜ ਸੌ ਬਵੰਜਾ ਚੌਵੀ ਜ਼ੀਰੋ ਉਨੱਤੀ। ਧੰਨਵਾਦ ਜੀ।